ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਮੈਂ ਗੁਰਦੀਪ ਸਿੰਘ ਭੰਡਾਰੋਂ ਸੂਪਰ ਚੈਨਲ 77 ਪੰਜਾਬ ਕਿਸਾਨ ਯੂਨੀਅਨ ਬਾਗੀ ਆ ਸਾਡੇ ਨਾਲ ਸਾਡੀਆਂ ਭਰਾਤਰੀ ਜਥੇਬੰਦੀਆਂ ਦੇ ਦੋ ਸਰਦਾਰ ਧਰਮਿੰਦਰ ਸਿੰਘ ਦੀ ਭਾਰਤੀ ਕਿਸਾਨ ਯੂਨੀਅਨ ਡਕਾਉਂਦਾ ਤੇ ਸਰਦਾਰ ਸਤਨਾਮ ਸਿੰਘ ਦੀ ਭਾਰਤੀ ਕਿਸਾਨ ਯੂਨੀਅਨ ਮਝੈਲ ਅੱਜ ਤਿੰਨੇ ਜਥੇਬੰਦੀਆਂ ਵੱਲੋਂ ਜਿਹੜਾ ਮੰਗ ਪੱਤਰ ਦੇਣ ਲਈ ਡਿਪਟੀ ਕਮਿਸ਼ਨਰ ਤਰਨਤਾਰਾ ਆਫਿਸ ਵਿਖੇ ਪਹੁੰਚੇ ਆ ਇਹਦਾ ਮਸਲਾ ਇਹ ਆ ਕਿ ਜਿਹੜੀ ਪਿੰਡ ਗਗੜੇਵਾਲ ਦੀ 86 ਕਿੱਲੇ ਜ਼ਮੀਨ 87 1955 ਨੂੰ ਜੋ ਆਰਥਿਕ ਪੱਖੋਂ ਕਮਜ਼ੋਰ ਵਰਗਾਂ ਨੂੰ ਸੈਂਟਰ ਗਵਰਨਮੈਂਟ ਵੱਲੋਂ ਅਲਾਟ ਕੀਤੀ ਗਈ ਸੀਗੀ ਆਪਣਾ ਗੁਜ਼ਰਬਸਰ ਕਰਨ ਦੇ ਲਈ ਉਸ ਜ਼ਮੀਨ ਤੇ ਮੌਜੂਦਾ ਸਮੇਂ ਇੱਕ ਧਨਾੜ ਪਰਿਵਾਰ ਪੂਰਨ ਸਿੰਘ ਦਾ ਪਰਿਵਾਰ ਜਿਹੜਾ ਡਗੜੇਵਾਲ ਵਿਖੇ ਰਹਿ ਰਿਹਾ ਤੇ ਹੁਣ ਉਹਦੀ ਅਗਲੀ ਪੀੜ੍ਹੀਆਂ ਜਿਹੜੀਆਂ ਹਨ ਉਹਨਾਂ ਵੱਲੋਂ ਜਿਹੜਾ ਹੈਗਾ ਜਾਲੀ ਰਜਿਸਟਰੀਆਂ ਕਰਾ ਕੇ ਕਬਜ਼ਾ ਕੀਤਾ ਹੋਇਆ ਉਸ ਸੰਬੰਧੀ ਅੱਜ ਅਸੀਂ ਡਿਪਟੀ ਕਮਿਸ਼ਨਰ ਤਰਨਤਾਰਨ ਨੂੰ ਮਿਲਣ ਵਾਸਤੇ ਆਏ ਸੀ ਕਿਉਂਕਿ ਕਿਉਂਕਿ ਇਹ ਮਸਲਾ ਜਿਹੜਾ ਹੈਗਾ ਵਾ 1955 ਤੋਂ ਲੈ ਕੇ 1996 ਤੱਕ ਉਕਤ ਜਿਹੜੇ ਇਹ ਗਰੀਬ ਪਰਿਵਾਰ ਨੇ ਆਰਥਿਕ ਪੱਖੋਂ ਕਮਜ਼ੋਰ ਜਿਹੜਾ ਵਰਗ ਉਹਨਾਂ ਦੇ ਕੋਲੇ ਇਹ ਜ਼ਮੀਨ ਜਿਹੜੀ ਹੈਗੀ ਆ ਇਹ ਕਾਬਜ਼ ਰਹੇ ਨੇ ਪਰ 1996 ਤੋਂ ਲੈ ਕੇ ਮੌਜੂਦਾ ਸਮੇਂ 2025 ਤੱਕ ਹੁਣ ਉਹ ਜਿਹੜਾ ਤਨਾਟ ਪਰਿਵਾਰ ਏ ਇੱਕ ਰੱਜਿਆ ਪੂਜਿਆ ਪਰਿਵਾਰ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਉਹ ਉਸ ਵੱਲੋਂ ਇਸ ਜ਼ਮੀਨ ਦੇ ਉੱਪਰ ਕਬਜ਼ਾ ਕੀਤਾ ਹੋਇਆ ਏ ਪਰ ਪਿਛਲੇ 30 ਸਾਲ ਤੋਂ ਜਿਹੜੇ ਇਹ ਪਰਿਵਾਰ ਨੇ ਅੱਠ ਪਰਿਵਾਰ ਨੇ ਜਿਹੜੇ ਹੈਗਾ ਇਹ ਵੱਡੇ ਪੱਧਰ ਤੇ ਉੱਪਰ ਲੜਾਈ ਲੜ ਰਹੇ ਨੇ ਪਰ ਇਹਨਾਂ ਦੀ ਕੋਈ ਸਰਵਾਈ ਨਹੀਂ ਹੋ ਰਹੀ ਕਿਉਂਕਿ ਜਿਹੜੀਆਂ ਰਜਿਸਟਰੀਆਂ ਹੋਈਆਂ ਨੇ ਇੱਥੇ ਇੱਕ ਅਪਲਾਈ ਕੋ ਬਹੁਤ ਵੱਡਾ ਹੈ ਕਿ ਜਿਹੜੀਆਂ ਰਜਿਸਟਰੀਆਂ ਹੋਈਆਂ ਨੇ ਉਹ ਮਾਲ ਵਿਭਾਗ ਦੇ ਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਮਿਲੀ ਭੁਗਤਾਨ ਨਾਲ ਹੋਈਆਂ ਨੇ ਜੇਕਰ 30 ਸਾਲ ਤੋਂ ਇਨ੍ਹਾਂ ਪਰਿਵਾਰਾਂ ਦੀ ਕੋਈ ਸਰਵਾਈ ਨਹੀਂ ਹੋਈ ਤੇ ਇਹਦੇ ਪਿਛੇ ਕਾਰਨ ਸਭ ਤੋਂ ਵੱਡ ਇਹੀ ਲੱਗਿਆ ਏ ਕਿ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਨੇ ਉਹਦੀ ਪ੍ਰੋਪਰ ਪ੍ਰੋਪਰ ਮਿਲੀ ਭੁਗਤ ਹੈ ਇਹਦੇ ਵਿੱਚ ਚਾਹੇ ਉਹ ਮਾਲ ਡਿਪਾਰਟਮੈਂਟ ਹੋਵੇ ਚਾਹੇ ਪੁਲਿਸ ਮੈਕਮਾ ਹੋਵੇ ਚਾਹੇ ਜ਼ਿਲ੍ਹਾ ਪ੍ਰਸ਼ਾਸਨ ਹੋਵੇ ਕਿਉਂਕਿ ਉਹ ਤਨਾੜ ਪਰਿਵਾਰ ਦੀਆਂ ਫੈਮਲੀਆਂ ਬਾਹਰ ਹੋਣ ਕਾਰਨ ਮੋਟਾ ਰੁਪਈਆ ਹੋਣ ਕਾਰਨ ਹਰ ਵਰਗ ਨੂੰ ਖਰੀਦਿਆ ਜਾ ਰਿਹਾ ਹਰ ਜਿਹੜਾ ਹੈਗਾ ਪ੍ਰਸ਼ਾਸਨਿਕ ਅਧਿਕਾਰੀ ਨੂੰ ਖਰੀਦਿਆ ਜਾ ਰਿਹਾ ਤੇ ਇਨ੍ਹਾਂ ਪਰਿਵਾਰਾਂ ਦਾ ਜਿਹੜਾ ਹੈਗਾ ਵਾ ਜ਼ਮੀਨ ਦੇ ਉੱਪਰੋਂ ਕਬਜ਼ਾ ਨਹੀਂ ਛੱਡਿਆ ਜਾ ਰਿਹਾ ਸੋ ਇਸ ਸਬੰਧੀ ਅਸੀਂ ਅੱਜ ਇੱਥੇ ਮੰਗ ਪੱਤਰ ਦੇਣ ਲਈ ਪਹੁੰਚੇ ਸੀ ਮੰਗ ਪੱਤਰ ਦੇਣ ਤੋਂ ਬਾਅਦ ਜੇਕਰ ਨਹੀਂ ਸਮ ਜੇਕਰ ਅਸੀਂ ਅੱਜ ਪਹਿਲਾਂ ਮੰਗ ਪੱਤਰ ਦਵਾਂਗੇ ਉਸ ਤੋਂ 1 ਹਫ਼ਤੇ ਦਾ ਅਸੀਂ ਅਲਟੀਮੇਟਮ ਦੇ ਕੇ 1 ਹਫ਼ਤੇ ਬਾਅਦ ਦੁਬਾਰਾ ਇਸੇ ਆਫਿਸ ਦੇ ਵਿੱਚ ਇਸੇ ਸਮੇਂ ਮਿਲਾਂਗੇ ਜੇਕਰ ਫਿਰ ਵੀ ਕੋਈ ਆਪਣਾ ਸੁਣਵਾਈ ਨਹੀਂ ਹੁੰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਥੇਬੰਦੀਆਂ ਵੱਲੋਂ ਮੀਟਿੰਗ ਲਾ ਕੇ ਵੱਡੇ ਪੱਤਰ ਤੇ ਸੰਘਰਸ਼ ਚੋ ਲਿਕੇ ਜਾਣਗੇ ਤੇ ਉਸ ਸੰਘਰਸ਼ ਦੇ ਜੋ ਵੀ ਸਿੱਟੇ ਨਿਕਲਣਗੇ ਉਹਦਾ ਜ਼ਿੰਮੇਵਾਰ ਜ਼ਿਲ੍ਹਾ ਪ੍ਰਸ਼ਾਸਨ ਹੋਵੇਗਾ ਓਕੇ ਚਲੋ ਤੁਸੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਸਾਂਝੀ ਦੁਨੀਆ ਦੇ ਨਾਲ ਜਥੇਬੰਦੀਆਂ ਦੇ ਨਾਲ ਗਗੜੇਵਾਲ ਜ਼ਮੀਨ ਦੇ ਬਾਬਤ ਥਿਸ ਇਜ਼ ਹੌ ਤਰਨਤਾਰਨ ਦੇ ਪੇਸ਼ ਹੋਣ ਵਾਸਤੇ ਆਏ ਆ ਜੋ ਕਿ ਮਾਮਲਾ ਬਹੁਤ ਹੀ ਗੁੰਝਲਦਾਰ ਫੇਰਾ ਫੇਰੀ ਤੇ ਪਾਪ ਦਾ ਇਕੱਠਾ ਕੀਤਾ ਹੋਇਆ ਸਾਡੇ ਬਜ਼ੁਰਗਾਂ ਨੂੰ 7-8 55 ਰੁਪਏ ਦੀ ਜ਼ਮੀਨ ਲਾਟ ਹੋਈ ਸੀ ਜਿਹਦਾ ਬਕਾਇਦਾ ਇੰਤਕਾਲ ਰੋਜ਼ਨਾਮੇ 'ਚ ਸਾਰਾ ਬਣਿਆ ਸੀ ਮਹਿਕਮੇ ਨੇ ਮਿਲੀ ਭੁਗਤਣਾ ਕਰਕੇ ਉਹ ਸਾਰਾ 7 8 55 ਦਾ ਰਿਕਾਰਡ ਵੀ ਗੁੰਮ ਕਰਤਾ ਕਹਿ ਲੋ ਸਾੜਤਾ ਕਹਿ ਲੋ ਜਾਂ ਪਤਾ ਨਹੀਂ ਕੀ ਕੀਤਾ ਉਹ ਮਹਿਕਮਾਂਦ ਸੇ ਤੇ ਨਾ ਉਹ ਇੰਤਕਾਲ ਵਾਲੇ ਰਜਿਸਟਰ ਕੋਈ ਲੱਭਦਾ ਨਾ ਲੋਟਮੈਂਟ ਵਾਲਾ ਕੋਈ ਰਜਿਸਟਰ ਲੱਭਦਾ ਵਾ ਤੇ ਨਾ ਹੀ ਉਹ ਰੋਜ਼ਨਾਮਾ ਚਾ ਲੱਭਦਾ ਸਾਡੇ ਕੁਝ ਬੰਦਿਆਂ ਕੋਲ ਰੋਜ਼ਨਾਮਾ ਚਾ ਜਿਹੜਾ ਸਾਰਾ ਕੁਝ ਹੈਗਾ ਵਾ ਲੋਟਮੈਂਟ ਰੈਡ ਕੋਲ ਹੈਗੀ ਆ ਉਹ ਰੋਜ਼ਨਾਮਾ ਚ ਹੈਗਾ ਵਾ ਜਮਾ ਬੰਦੇ ਹੈਗੇ ਆ ਇੱਕ ਜਮ੍ਹਾਂ ਬੰਦੀ ਜਿਹੜੀ ਉਹ ਗਲਤੀ ਖਾ ਗਿਆ ਵਾ ਪ੍ਰਸ਼ਾਸਨ ਕਿ ਜਿਹੜਾ ਉਹਨਾਂ ਕੋ ਸਾੜਿਆ ਫੂਕਿਆ ਨਹੀਂ ਗਿਆ ਬਹੁਤ ਵੱਡੀ ਮਹਿਕਮੇ ਨੇ ਗਲਤੀ ਕੀਤੀ ਆ ਜਿਹੜਾ ਅੱਜ ਉਹਨਾਂ ਨੂੰ ਭੁਗਤਣੀ ਪੈਣੀ ਆ ਇੱਕ ਰਜਿਸਟਰ ਜਿਹੜਾ ਵਾ 586 ਦਾ ਉਹ ਰਜਿਸਟਰ ਪਟਵਾਰੀ ਦੇ ਕੋਲ ਹੈਗਾ ਹੋਰ ਨਾ ਕੋਈ ਪਿਛਲਾ ਨਾ ਕੋਈ ਅਗਲਾ ਇਹਨਾਂ ਨੇ 7 8 55 ਤੇ ਖਤਮ ਕੀਤੀ ਉਹਦੇ ਪਿਛਲੀ 47 ਦੀ ਵੀ ਖਤਮ ਕੀਤੀ ਚੌੜ ਦਾ ਜਿਹੜਾ ਜਮ੍ਹਾਂ ਬੰਦੀ ਉਹ ਵੀ ਖਤਮ ਕੀਤੀ ਤੇ 68 ਦੇ ਵਿੱਚ ਜਾ ਕੇ ਨਾ ਆਪਣੀ ਮਨਮਰਜ਼ੀ ਦੇ ਨਾਲ ਉਹ ਇਹਨਾਂ ਨੇ ਜਿਹੜੇ ਸਾਡੇ ਲਾਟੀ ਆ ਉਹਨਾਂ ਨੂੰ ਕਾਸ਼ਤ ਕਰ ਬਣਾ ਦਿੱਤਾ ਤੇ مالک ਹੋਰ ਕੋ ਬਣਾ ਦਿੱਤੇ ਆ ਤੁਹਾਡਾ ਕੀ ਨਾਮ ਆ ਤੇ ਕਿੰਨੀ ਜ਼ਮੀਨ ਤੇ ਜਿਹੜੀ ਮੇਰਾ ਨਾਮ ਸੰਤੋਖ ਸਿੰਘ ਪਿੰਡ ਪੀਰੇਵਾਲ ਜਿੱਥੋਂ ਸਾਡਾ ਲਾਗੂ ਲੱਗੀ ਆ ਤੇ ਸੰਤੋਖ ਸਿੰਘ ਸੁਪੁੱਤਰ ਸੁੱਚਾ ਸਿੰਘ ਤੇ ਜਿਹੜਾ ਮੇਰਾ ਦਾਦਾ ਲਾਟੀ ਆ ਸਾਧੂ ਸਿੰਘ ਪੁੱਤਰ ਗੰਗਾ ਸਿੰਘ ਕਿੰਨੀ ਜ਼ਮੀਨ ਮੇਰੀ ਵੀ ਵਿੱਚ ਜੀਮੇਨ ਹੈਗੀ ਆ ਇਸ ਕਰਕੇ ਸੱਚੀ ਕਹਾਣੀ ਆ ਮੇਰੇ ਕੋਲ ਪ੍ਰੂਫ ਵੀ ਹੈਗੇ ਆ ਇੱਕ ਰਜਿਸਟਰ ਜਿਹੜਾ ਵਾ ਪਟਵਾਰੀ ਦੇ ਕੋਲ ਹੈਗਾ ਵਾ ਤੇ ਉਹ ਸਿਰਫ ਉਹ ਹੀ ਸਾਡੇ ਕੋਲ ਇੱਕ ਨਿਸ਼ਾਨ ਹੈ ਬਾਕੀ ਮਹਿਕਮੇ ਨੇ ਉਹ ਸਾੜ ਦਿੱਤਾ ਪੂਕ ਦਿੱਤਾ ਪਤਾ ਨਹੀਂ ਕੀ ਕੀਤਾ ਉਹ ਡੀਸੀ ਸਾਹਿਬ ਜਾਣੇ ਜਾਂ ਉਹਦਾ ਮਹਿਕਮਾ ਜਾਣੇ ਇਹ ਡੀਸੀ ਸਾਹਿਬ ਤੋਂ ਥੱਲੇ ਜਿਹੜੇ ਐਸਡੀਐਮ ਐਸਡੀਐਮ ਵੀ ਬਹੁਤ ਉਹਦੇ ਸਾਡੇ ਕੋਲ ਬਿਆਨ ਵੀ ਹੈਗੇ ਆ ਜਿਹੜਾ ਕਿ ਉਹਨੇ ਬਹੁਤ ਹੀ ਘਟੀਆ ਕੰਮ ਕੀਤਾ ਤਹਿਸੀਲਦਾਰ ਨੇ ਬਹੁਤ ਕੱਚਾ ਕੰਮ ਕੀਤਾ ਜਿਹੜਾ ਲਾਲ ਸਿੰਘ ਆ ਪਟਵਾਰੀ ਜਾਂ ਹੋਰ ਪਟਵਾਰੀ ਆ ਇੱਕ ਬੰਨੇ ਸਾਨੂੰ ਲਿਖ ਲਿਖ ਦਈ ਜਾਂਦੇ ਆ ਜੀ ਇਹਨਾਂ ਨੂੰ ਜ਼ਮੀਨ ਲਾਟ ਹੋਈ ਆ ਇਹਨਾਂ ਦਾ ਇੰਤਕਾਲ ਵੀ ਹੋਇਆ ਸੀ ਇਹਨਾਂ ਦਾ ਰਿਪੋਰਟ ਨੰਬਰ ਵੀ ਹੈਗਾ ਸੀ ਤੇ ਦੂਜੇ ਬੰਨੇ ਕਿਤੇ ਸਾਡੇ ਕੋ ਕੱਖ ਨਹੀਂ ਹੈਗਾ ਇਹ ਡੀਸੀ ਸਾਹਿਬ ਨੂੰ ਚਾਹੀਦਾ ਵਾ ਕਿ ਸਾਰੇ ਕੰਮ ਛੱਡ ਕੇ ਇਹ ਡੀਸੀ ਸਾਹਿਬ ਸਾਡੇ ਬਜ਼ੁਰਗ ਮਰਗ ਜਿਹੜੇ ਇਹਨਾਂ ਕਮਾਂ ਨੂੰ ਡੀਗਦੇ ਦਾਦਾ ਸਾਡਾ ਮਰ ਗਿਆ ਪਿਓ ਮਰ ਗਿਆ ਅਸੀਂ ਵੀ ਮਰਨ ਵਾਲੇ ਆ ਸਾਡੇ 70 75 ਸਾਲ ਹੋ ਵਰਿਆ ਪਰੇ ਤਮਾਸ਼ਾ ਦੇਖੀ ਜਾਂਦੇ ਆ ਜਿਹੜੇ ਤਰਨਤਾਰਨ ਦੇ ਗੁਰੂ ਅਰਜਨ ਸਾਹਿਬ ਦੀ ਨਗਰੀ ਦੇ ਲੋਕ ਆ ਇਹ ਗਰੀਬਾਂ ਦਾ ਤਮਾਸ਼ਾ ਡਾਉਂਦੇ ਆ ਤੇ ਪਤਾ ਨਹੀਂ ਕਿੰਨਾ ਚਿਰ ਡਾਉਦੇ ਰਣਗੇ ਸੋ ਅਸੀਂ ਬੇਨਤੀ ਕਰਦੇ ਆ ਕਿ ਕੋਈ ਰਹਿਮ ਕਰੋ ਕੋਈ ਤਰਸ ਕਰੋ ਕਿ ਤੁਸੀਂ ਇੰਨਾ ਪੈਸਾ ਤੁਸੀਂ ਲੱਖਾਂ ਰੁਪਇਆ ਤਨਖਾਹ ਲਿੰਦੇ ਆ ਆਹ ਰਾਮ ਜਿਹੜਾ ਵਾ ਉਹਨੂੰ ਤੂੰ ਬੰਦ ਕਰਕੇ ਗਰੀਬਾਂ ਦੀ ਸੁਣੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਨਾਮ ਆਪਣਾ ਜੀ ਜੀ ਸਿੰਘ ਕਿਹੜੇ ਪਿੰਡ ਤੋਂ ਕਿਸ਼ੋਰ ਸਿੰਘ ਕੀ ਮਸਲਾ ਪੈ ਗਿਆ ਜ਼ਮੀਨ ਦਾ ਸਾਰੇ ਪਿੰਡੋਂ ਇਕੱਠੇ ਹੋਏ ਅੱਜ 7 8 55 ਦੇ ਵਿੱਚ ਇਹ ਜ਼ਮੀਨ ਸਾਨੂੰ ਲਾਟ ਹੋਈ ਸੀ ਸਾਡੇ ਬਜ਼ੁਰਗਾਂ ਨੂੰ ਲਾਟ ਹੋਈ ਸੀ ਇਹਨਾਂ ਨੇ ਮੁੜ ਕੇ ਅਵਸਰਾਂ ਦੀ ਮਿਲੀ ਭੁਗਤ ਦੇ ਨਾਲ 7 8 55 ਵਾਲਾ ਰਜਿਸਟਰ ਆ ਜਿਹੜਾ ਉਹ ਇਹਨਾਂ ਨੇ ਗੋਮਤ ਕੀਤਾ ਵਾ ਸਾਡੇ